ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਰਿਟਾਇਰਮੈਂਟ ਹੋਏ ਮੁਲਾਜ਼ਮਾਂ ਦੇ ਲਈ ਰਾਹਤ ਭਰੀ ਖਬਰ। Punjab Government Pensioner Association registered Punjab ਦੇ ਸੂਬਾ ਪ੍ਰਧਾਨ ਸਰਦਾਰ ਭਜਨ ਸਿੰਘ ਗਿੱਲ ਵੱਲੋਂ ਇੱਕ ਪੋਸਟ ਸਾਂਝੀ ਕਰਕੇ ਪੰਜਾਬ ਦੇ ਪੈਨਸ਼ਨਰਾਂ ਦੇ ਲਈ ਅਤੀ ਜ਼ਰੂਰੀ ਸੂਚਨਾ ਦੇਣ ਦਾ ਸੁਚੱਜਾ ਉਪਰਾਲਾ ਕੀਤਾ ਗਿਆ। ਪੈਨਸ਼ਨਰਾਂ ਨੂੰ ਸੰਬੋਧਨ ਕਰਦੇ ਹੋਏ ਉਹਨਾਂ ਲਿਖਿਆ ਕਿ ਸਤਿਕਾਰਯੋਗ ਪੈਨਸ਼ਨਰ, ਫੈਮਿਲੀ ਪੈਨਸ਼ਨ ਸਾਥੀਓ, ਪੰਜਾਬ ਨੈਸ਼ਨਲ ਬੈਂਕ ਲੁਧਿਆਣਾ ਦੇ ਚੀਫ ਮੈਨੇਜਰ ਮਨੋਹਰ ਸ਼ਰਮਾ ਜੀ ਨਾਲ ਬਕਾਏ ਸੰਬੰਧੀ ਗੱਲ ਹੋਈ। ਜਿਹੜੇ ਫੈਮਿਲੀ ਪੈਨਸ਼ਨਰ ਦੇ ਬਕਾਏ ਹਜੇ ਤੱਕ ਨਹੀਂ ਪਏ, ਉਹਨਾਂ ਦੀ ਬੈਂਕ ਬ੍ਰਾਂਚ ਵੱਲੋਂ ਲੀਵ ਟਰੈਵਲਿੰਗ ਅਲਾਊਂਸ ਬਾਰੇ ਇੱਕ ਪੱਤਰ ਸੀਪੀਪੀਸੀ ਨੂੰ ਭੇਜਿਆ ਜਾਵੇਗਾ। ਇਹ ਸੰਬੰਧਿਤ ਪੈਨਸ਼ਨਰਾਂ ਦੀ ਜੋ ਮੰਗ ਹੈ, ਜੋ ਫੈਮਿਲੀ ਪੈਨਸ਼ਨਰ ਨੇ, ਜਿਨ੍ਹਾਂ ਦੇ ਖਾਤਿਆਂ ਦੇ ਵਿੱਚ ਏਰੀਅਰ ਦੀ ਕਿਸ਼ਤ ਨਹੀਂ ਆਈ, ਉਸ ਦਾ ਬਕਾਇਆ ਉਹਨਾਂ ਨੂੰ ਦਿੱਤਾ ਜਾਵੇ। ਇਸ ਤਰ੍ਹਾਂ ਉਹਨਾਂ ਦੁਆਰਾ ਕਿਹਾ ਗਿਆ ਕਿ ਪੈਨਸ਼ਨਰ ਅਤੇ ਫੈਮਿਲੀ ਪੈਨਸ਼ਨਰ ਜੋ ਸਵਰਗਵਾਸ ਹੋ ਚੁੱਕੇ ਨੇ, ਉਹਨਾਂ ਦੇ ਬਕਾਏ ਬਾਰੇ ਬੈਂਕ ਬ੍ਰਾਂਚ ਪੂਰਾ ਕੇਸ ਤਿਆਰ ਕਰਕੇ ਭੇਜੇਗੀ। ਇਸ ਸੰਬੰਧਿਤ ਸਵਰਗਵਾਸ ਹੋਏ ਜੋੜੇ ਜਾਂ ਫਿਰ ਪੈਨਸ਼ਨਰ ਦੇ ਵਾਰਿਸ ਜਿਹੜੇ ਨੇ, ਬਕਾਇਆ ਪ੍ਰਾਪਤ ਕਰਨ ਦੇ ਯੋਗ ਹਨ। ਬਕਾਏ ਦਾ ਜੋ ਕਿ ਪੂਰਾ ਮਾਮਲਾ ਹੈ, ਜਲਦੀ ਹੀ ਹੱਲ ਹੋ ਜਾਵੇਗਾ। ਜਿਨ੍ਹਾਂ ਨੂੰ ਪਹਿਲੀ ਕਿਸ਼ਤ ਨਹੀਂ ਪਈ, ਉਹਨਾਂ ਨੂੰ ਆਉਂਦੇ ਮਹੀਨੇ ਦੋ ਕਿਸ਼ਤਾਂ ਇਕੱਠੀਆਂ ਪਾ ਦਿੱਤੀਆਂ ਜਾਣਗੀਆਂ। ਹਾਂਜੀ ਦੋਸਤੋ, Punjab Government Pensioner Association registered ਦੇ ਸੂਬਾ ਪ੍ਰਧਾਨ ਭਜਨ ਸਿੰਘ ਗਿੱਲ ਤੇ ਸੂਬਾ ਜਨਰਲ ਸਕੱਤਰ ਸ਼੍ਰੀ ਸੁਰਿੰਦਰ ਵੱਲੋਂ ਇਹ ਕਿਹਾ ਗਿਆ ਹੈ ਤੇ ਇਹ ਪੋਸਟ ਸਾਂਝੀ ਕੀਤੀ ਗਈ ਹੈ। ਇੱਕ ਵਧੀਆ ਉਪਰਾਲਾ ਹੈ, ਕਿਉਂਕਿ ਜਿਹੜੇ ਰਿਟਾਇਰਮੈਂਟ ਹੋਏ ਮੁਲਾਜ਼ਮ ਨੇ ਜਾਂ ਫਿਰ ਫੈਮਿਲੀ ਪੈਨਸ਼ਨਰ ਨੇ, ਉਹਨਾਂ ਦੇ ਬਕਾਏ ਦੀ ਪਹਿਲੀ ਕਿਸ਼ਤ ਉਹਨਾਂ ਦੇ ਖਾਤਿਆਂ ਦੇ ਵਿੱਚ ਕ੍ਰੈਡਿਟ ਨਹੀਂ ਕੀਤੀ ਗਈ, ਜਿਸ ਕਰਕੇ ਉਹ ਕੁਝ ਟੈਨਸ਼ਨ ਦੇ ਵਿੱਚ ਨੇ। ਇਹ ਪਤਾ ਨਹੀਂ ਕਿਉਂ ਉਹਨਾਂ ਦੀ ਬਕਾਏ ਦੀ ਪਹਿਲੀ ਕਿਸ਼ਤ ਜਾਰੀ ਨਹੀਂ ਕੀਤੀ ਗਈ। ਇੱਥੇ ਅਸੀਂ ਇਹ ਵੀ ਸਪਸ਼ਟ ਕਰਨਾ ਚਾਹਾਂਗੇ ਕਿ ਲੀਵ ਟਰੈਵਲਿੰਗ ਅਲਾਊਂਸ ਹੈ ਜੋ ਹਰੇਕ 2 ਸਾਲਾਂ ਬਾਅਦ ਪੈਨਸ਼ਨਰਾਂ ਜਾਂ ਫਿਰ ਫੈਮਿਲੀ ਪੈਨਸ਼ਨਰਾਂ ਨੂੰ ਦਿੱਤਾ ਜਾਂਦਾ ਹੈ। ਸੀਪੀਪੀਸੀ ਦੀ full form Central Pension Processing Centre ਹੈ। ਗੌਰ ਮਤਲਬ ਪੀਐਨਬੀ ਦਾ ਸੈਂਟਰ ਲੁਧਿਆਣਾ ਵਿਖੇ ਹੈ, ਜਿਸ ਦੇ ਮੌਜੂਦਾ ਚੀਫ ਮੈਨੇਜਰ ਮਨੋਜ ਸ਼ਰਮਾ ਜੀ ਹਨ। ਆਸ ਕਰਦੇ ਹਾਂ ਕਿ ਇਸ ਤੋਂ ਬਾਅਦ ਰਿਟਾਇਰਮੈਂਟ ਹੋਏ ਮੁਲਾਜ਼ਮਾਂ ਨੂੰ ਉਹਨਾਂ ਦੀ ਜੋ ਕਿਸ਼ਤ ਰਹਿੰਦੀ ਹੈ, ਉਹ ਜਲਦ ਹੀ ਅਦਾ ਕੀਤੀ ਜਾਵੇ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ, ਇਸ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।